ਵਿੱਚ ਹੁਣ ਕਮੈਂਟ ਬਹੁਤ ਕਰੀ ਜਾਂਦੇ ਆ ਕਿ ਪਲੇਅਰਾਂ ਦੀਆਂ ਚੀਕਾਂ ਪੈ ਗਈਆਂ, ਐਂ ਪੈ ਗਈਆਂ। ਆਪਣੇ ਹੀ ਤਾਣੇ ਬਾਣੇ ਆਪਦੀ ਕਰੇ ਵੀ। ਹੁਣ ਮੇਰੇ ਪਿੰਡ ਅਸੀਂ ਟੂਰਨਾਮੈਂਟ ਕਰਵਾਇਆ ਸੀ 2009 ਦੇ ਵਿੱਚ, ਸਾਡੇ ਚਾਰ ਠੇਕਿਆਂ ਦੇ ਉੱਪਰੋਂ ਸ਼ਰਾਬ ਮੁੱਕ ਗਈ ਸੀਗੀ। ਕਰਿੰਦਿਆਂ ਦਾ ਇਹ ਕਹਿਣਾ ਸੀ ਵੀ ਸ਼ਰਾਬ ਖਤਮ ਹੋ ਗਈ ਸੀ, ਇੰਨੀ ਪੀਤੀ ਲੋਕਾਂ ਨੇ। ਤੇ ਉਹ ਕਾਹਦੇ ਵਾਸਤੇ ਪੀਤੀ ਸੀ?
ਇੱਕ ਘੋੜਿਆਂ ਵਾਲੇ ਟੀਕਿਆਂ ਦਾ ਕਬੱਡੀ 'ਚ ਕਿਵੇਂ ਆਉਣਾ ਹੋਇਆ ਬਾਈ? ਉਹ ਕਿਵੇਂ ਆਉਣ ਲੱਗੇ ਆ, ਕਬੱਡੀ ਵਾਲੇ ਲਾਉਣ ਲੱਗੇ ਆ?
ਘੋੜਿਆਂ ਵਾਲੇ ਟੀਕੇ ਕਿਵੇਂ ਬਾਈ?
ਲੱਖਾ ਕਹਿੰਦਾ ਹੈਗਾ ਵੀ ਘੋੜਿਆਂ ਵਾਲੇ ਟੀਕੇ ਆ ਜਿਹੜੇ ਘੋੜਿਆਂ ਦੇ ਲੱਗਦੇ ਹੋਣਗੇ ਕੋਈ।
ਨਹੀਂ, ਫਿਰ ਉਹ ਘੋੜਿਆਂ ਦੇ ਕਾਹਤੋਂ ਲੱਗਦੇ ਆ ਬਾਈ?
ਸਤਿ ਸ਼੍ਰੀ ਅਕਾਲ ਜੀ, ਮੈਂ ਬਿੱਟੂ ਚੱਕ ਵਾਲਾ।
ਉਹਦੀ ਤੇ ਪਲੇਅਰਾਂ ਨੇ ਵੀਡੀਓ ਪਾਤੀਆਂ ਤੇ ਉੱਥੋਂ ਹੀ ਗੱਲ ਦੇਖ ਲਓ ਕਿਹੜੀ ਜਗ੍ਹਾ ਤੇ ਪਹੁੰਚ ਗਈ।
ਬਹੁਤ ਜੀ।
ਆਪਾਂ ਤੁਹਾਡੀ ਗੱਲ ਵਿੱਚ ਜੇ ਆਪਾਂ ਕਹਿੰਦੇ ਨਸ਼ਾ ਹੈਗਾ ਤਾਂ ਆਪਾਂ ਉਹਦੇ ਵਿੱਚ ਵੜ ਗਏ ਬਾਈ, ਆਪਾਂ ਉਹਦੇ ਲਈ ਕੀ ਕਰ ਸਕਦੇ ਹਾਂ? ਕਿਸੇ ਫੈਡਰੇਸ਼ਨ ਨਾਲ ਮੀਟਿੰਗ ਕਰ ਰਹੇ ਹੋ, ਕਿਸੇ ਪਲੇਅਰਾਂ ਨਾਲ ਗੱਲਬਾਤ ਕਰਦੇ। ਇੱਕ ਆਪਾਂ ਵਿਊ ਲੈਣ ਦੀ ਖਾਤਰ ਜਾਂ ਵੀ ਇੱਕ ਗੱਲ ਨੂੰ ਟਰੋਲ ਜਾਂ ਕਰ ਦੇਣਾ, ਉਹ ਮੈਨੂੰ ਵਧੀਆ ਨਹੀਂ ਲੱਗਿਆ ਬਾਈ।
ਤੁਹਾਡੇ ਕਹਿਣ ਦਾ ਭਾਵ ਬਈ ਲੱਖਾ ਜਾਣੀ ਸੁਹਿਰਦ ਨਹੀਂ ਕਬੱਡੀ ਪ੍ਰਤੀ, ਉਹ ਸੋਚ ਨਹੀਂ ਰਿਹਾ ਵੀ ਕਬੱਡੀ ਬਾਰੇ ਲੰਬਾ।
ਨਹੀਂ, ਜਿਵੇਂ ਹੁਣ ਪਲੇਅਰ ਬੋਲੇ ਆ ਵਿੱਚ ਪੁਰਾਣੇ, ਬਾਈ ਗੁਲਜ਼ਾਰੀ ਬੋਲਿਆ, ਆਪਾਂ ਰਿਸਪੈਕਟ ਕਰਦੇ ਆ ਉਹਨਾਂ ਦੀ, ਉਹਨਾਂ ਨੇ ਖੇਡੀ ਆ, ਹੰਢਾਈ ਹੈ ਤੇ ਉਹ ਗੱਲ ਵੀ ਕਹਿ ਰਹੇ ਆ ਉੱਦਾਂ ਦੀ। ਉਹਨਾਂ ਨੇ ਇਹ ਨਹੀਂ ਨਾ ਕਹਿਤਾ ਵੀ ਆਹ ਟੀਕੇ ਲਾ ਕੇ ਵੀ ਇਦਾਂ ਕੰਧਾਂ ਪਾੜਦੀਆਂ ਜਾਂ ਕੁਝ ਹੋਰ ਇਦਾਂ ਹੋ ਜਾਂਦਾ ਵੀ। ਉਹਨਾਂ ਨੇ ਕਬੱਡੀ ਲਈ ਕੀਤਾ ਵੀ ਆ ਕੁਛ, ਜਿਵੇਂ ਪਿੰਡ ਟੂਰਨਾਮੈਂਟ ਕਰਵਾਉਂਦੇ ਆ, ਕੈਂਪ ਵਗੈਰਾ ਉਹਨਾਂ ਦੇ ਪਿੰਡ। ਮੈਂ ਆਪ ਜਾਂਦਾ ਰਿਹਾ ਪ੍ਰੈਕਟਿਸ ਗਰਾਊਂਡ ਦੇ ਵਿੱਚ 200-250 ਬੰਦਾ ਉੱਥੇ ਪ੍ਰੈਕਟਿਸ ਕਰਦਾ, ਮੈਂ ਆਪਦੀ ਅੱਖਾਂ ਨਾਲ ਦੇਖਿਆ ਵਾ। ਮੇਰਾ ਆਪਰੇਸ਼ਨ ਹੋਇਆ ਸੀ, ਮੈਂ ਪਾਤੜਾਂ ਥੈਰੇਪੀ ਲੈਂਦਾ ਹੁੰਦਾ ਡਾਕਟਰ ਤੋਂ, ਉਦੋਂ ਬਾਈ ਦੇ ਜਨਮ ਦਿਨ ਤੇ ਜਾਣ ਦਾ ਮੌਕਾ ਮਿਲਿਆ ਸੀ। ਉੱਥੇ ਗਰਾਊਂਡ ਬਹੁਤ ਸੋਹਣਾ ਬਣਿਆ ਵਾ, ਉੱਥੇ ਸਾਰੇ ਪਲੇਅਰ ਗਰਾਊਂਡ ਨਾਲ ਜੁੜੇ ਹੋਏ ਆ। ਵੀ ਉਹਦੇ ਲਈ ਆਪਾਂ ਲੱਖਾ ਸਿਧਾਣੇ ਨੇ ਜਾਂ ਕਿਹੜਾ ਕੈਂਪ ਲਵਾਇਆ ਜਾਂ ਕੀ ਕੀਤਾ, ਆਪਾਂ ਤਾਂ ਇਹ ਕਹਿ ਰਹੇ ਹਾਂ ਵੀ ਜਾਂ ਜੇ ਕਬੱਡੀ ਦੇ ਬਾਰੇ ਉਹ ਦਰਸ਼ਕਾਂ ਨੂੰ ਦੱਸ ਰਿਹਾ ਵੀ ਜਾਣਕਾਰੀ ਦੇ ਰਿਹਾ, ਤਾਂ ਕਬੱਡੀ ਦੇ ਵਿੱਚ ਵੜ ਕੇ ਕਬੱਡੀ ਨੂੰ ਸੁਧਾਰਨ ਦਾ ਕੋਈ ਗੱਲਬਾਤ ਹੋਣੀ ਚਾਹੀਦੀ, ਕੋਈ ਫੈਡਰੇਸ਼ਨ ਨਾਲ ਮੀਟਿੰਗ ਕਰੇ, ਕੋਈ ਪਲੇਅਰਾਂ ਨੂੰ ਮਿਲੇ ਵੀ ਆਹ ਗਲਤ ਹੈ। ਵੀ ਇੱਕ ਮਜ਼ਾਕ 'ਚ ਗੱਲ ਛੱਡ ਦੇਣੀ, ਉਹ ਤੁਹਾਡੇ ਸਾਹਮਣੇ ਕਿੱਥੋਂ ਤੱਕ ਪਹੁੰਚ ਗਈ।
ਗੁਲਜ਼ਾਰੀ ਮੂਣਕ ਬੋਲਿਆ, ਜਿਵੇਂ ਤੁਸੀਂ ਦੱਸ ਰਹੇ ਹੋ, ਫੌਜੀ ਰੌਂਤੇ ਵਾਲਾ ਬੋਲਿਆ, ਪੁਰਾਣੇ ਕਬੱਡੀ ਦੇ ਥੰਮ੍ਹ ਨੇ, ਉਹਨਾਂ ਨੇ ਵੀ ਕਈ ਗੱਲਾਂ ਕਬੂਲੀਆਂ ਨੇ ਬਈ ਕਬੱਡੀ ਦੇ ਵਿੱਚ ਆਹ ਕੁਛ।